ਹੁਣ ਜਿਹੜੇ ਉਮੀਦਵਾਰ ਤਕਰੀਬਨ ਸਾਰੇ ਫਾਈਨਲ ਹੋ ਗਏ ਨੇ, ਸਿੰਬਲ ਵੀ ਅਲਾਟ ਹੋ ਗਏ ਤੇ ਹੁਣ ਇਲੈਕਸ਼ਨ ਜਿਹੜੀ ਆ ਉਪਚਾਰਕ ਤੌਰ ਤੇ ਅ, ਸ਼ੁਰੂ ਹੋ ਗਈ ਹੈ। ਤੋਂ ਕਾਂਗਰਸ ਪਾਰਟੀ ਨੇ ਅੱਜ ਆਪਣਾ ਮੁੱਖ ਦਫ਼ਤਰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਚੋਣ ਨੂੰ ਲੈ ਕੇ ਅ, ਇੱਥੇ ਖੋਲ੍ਹਿਆ ਗਿਆ ਔਰ ਸਾਡੇ ਅ, ਜਿਹੜੇ ਉਮੀਦਵਾਰ ਨੇ ਉਹਨਾਂ ਵਿੱਚ ਭਾਰੀ ਉਤਸ਼ਾਹ ਔਰ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਅਸੀਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ ਕਿ ਤਰੱਕੀ ਔਰ ਖੁਸ਼ਹਾਲੀ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ ਅ, ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਸਰਕਾਰ ਬਣਨ ਜਾ ਰਹੀ ਹੈ, ਅ, ਉਹਦੇ 'ਚ ਆਪਣਾ ਵੀ ਸਭ ਦਾ ਵੱਡਾ ਯੋਗਦਾਨ ਹੋਵੇ ਔਰ ਅਸੀਂ ਪੰਜਾਬ ਦੇ ਲਈ ਤਰੱਕੀ ਔਰ ਖੁਸ਼ਹਾਲੀ ਲੈ ਕੇ ਆਈਏ, ਪੰਜਾਬ ਦੇ ਅਮਨ ਭਾਈਚਾਰੇ ਦੀ ਗੱਲ ਕਰੀਏ। ਜੋ ਅੱਜ ਹਾਲਾਤ ਬਣੇ ਹੋਏ ਨੇ ਉਹ ਬਹੁਤ ਜ਼ਿਆਦਾ ਅ, ਜਿਹੜੇ ਆ ਮਾੜੇ ਹੋ ਚੁੱਕੇ ਨੇ। ਅ, ਗੈਂਗਸਟਰਾਂ ਦਾ ਬੋਲਬਾਲਾ, ਨਸ਼ਿਆਂ ਦੀ ਭਰਮਾਰ ਹੈ, ਨੌਕਰੀ ਕੋਈ ਦਿੱਤੀ ਨਹੀਂ ਜਾ ਰਹੀ, ਵਿਕਾਸ ਕਾਰਜ ਜਿਹੜੇ ਨੇ ਉਹ ਰੁਕੇ ਪਏ ਨੇ, ਠੱਪ ਹੋ ਚੁੱਕੇ ਨੇ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਔਰ ਉਹਦੇ ਨਾਲ ਨਾਲ ਜਿਹੜਾ ਵੀਆਈਪੀ ਕਲਚਰ ਆ, ਉਹਦੇ 'ਚ ਐਡਾ ਵੱਡਾ ਵਾਧਾ ਹੋ ਗਿਆ ਕਿ ਇਹਨਾਂ ਦਾ ਇੱਕੋ ਹੀ ਕਹਿਣਾ ਸੀ ਕਿ ਅਸੀਂ ਅ, ਕੋਈ ਕਿਸੇ ਤਰ੍ਹਾਂ ਦੇ ਨਾਲ ਕੋਈ ਸਰਕਾਰੀ ਜਿਹੜਾ ਉਹ ਕੋਈ ਅ, ਅ, ਆਰਾਮ ਜਿਹੜੇ ਨੇ ਉਹ ਨਹੀਂ ਲਵਾਂਗੇ। ਪਰ ਅੱਜ ਤੁਸੀਂ ਦੇਖੋ ਵੀ ਕਿਵੇਂ ਸ਼ਰੇਆਮ ਅ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਔਰ ਅੱਜ ਕਿਸੇ ਤਰੀਕੇ ਨਾਲ ਵੀ ਅ, ਕੋਈ ਪੰਜਾਬ ਦਾ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ।
ਸਰ, ਇੱਕ ਪੱਗ ਨੂੰ ਲੈ ਕੇ ਬੜਾ ਮਾਹੌਲ ਗਰਮਾਇਆ ਹੋਇਆ ਜਿਹੜਾ ਪੱਗ।
ਬਹੁਤ ਮਾੜੀ ਗੱਲ ਹੈ। ਪੱਗ ਜਿਹੜੀ ਆ ਉਹ ਸਾਡੀ ਸ਼ਾਨ ਹੈ ਔਰ ਜਿਸ ਤਰੀਕੇ ਨਾਲ ਕਿਹਾ ਕਿ ਪੱਗਾਂ ਲਹਿਣਗੀਆਂ ਔਰ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਸ਼ਰੇਆਮ ਇਸ ਤਰ੍ਹਾਂ ਦੀਆਂ ਗੱਲਾਂ ਪੱਗਾਂ ਲਾਹੁਣ ਦੀਆਂ ਕਰ ਰਹੇ ਨੇ। ਔਰ ਇੱਕ ਐਮਐਲਏ ਕਹਿ ਰਿਹਾ ਕਿ ਜਿਹੜਾ ਅੱਖ ਚੱਕ ਕੇ ਸਾਡੇ ਵੱਲ ਦੇਖੂਗਾ ਉਹਦੀ ਅੱਖ ਕੱਢ ਦਿਆਂਗੇ, ਜੇ ਸਾਡੇ ਵੱਲ ਕੋਈ ਉਂਗਲ ਕਰੇਗਾ ਅਸੀਂ ਉਹਦੀ ਉਂਗਲ ਵੱਢ ਦਿਆਂਗੇ। ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਕਦੇ ਨਹੀਂ ਸੀ ਦੇਖੇ ਕਿ ਲੋਕਾਂ ਦੇ ਚੁਣੇ ਹੋਏ ਲੋਕ ਨੁਮਾਇੰਦੇ ਅੱਜ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਇੱਕ ਨਵਾਂ ਪੰਜਾਬ ਬਣਾਵਾਂਗੇ। ਅੱਜ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਅ, ਪਰਚਾ ਕਲਚਰ, ਪਰਚਿਆਂ ਦੀ ਭਰਮਾਰ ਆ, ਡਰਾਇਆ ਜਾਂਦਾ। ਔਰ ਅ, ਤੁਸੀਂ ਦੇਖੋ ਕਿਵੇਂ ਲੋਕਤੰਤਰ ਦਾ ਜਿਹੜਾ ਕਤਲ ਕੀਤਾ ਜਾਂਦਾ।
ਮਾਝੇ ਦੇ ਵਿੱਚ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਪਰਚੇ ਰੱਦ ਕਰ ਦਿੱਤੇ ਗਏ। ਇੱਥੇ ਵੀ ਬਹੁਤ ਕੋਸ਼ਿਸ਼ ਕੀਤੀ। ਸਾਡੇ ਖੰਨੇ ਦੇ ਵਿੱਚ ਵੀ ਸਾਡਾ ਜਿਹੜਾ ਸਾਹਪੁਰਾ ਜ਼ੋਨ ਆ, ਉਹ ਤੋਂ ਸਾਡਾ ਜਿਹੜਾ ਜੇਤੂ ਉਮੀਦਵਾਰ ਸੀਗਾ ਔਰ ਉਹਦਾ ਜਿਹੜਾ ਪਰਚਾ ਬਿਨਾਂ ਕਿਸੇ ਗੱਲ ਤੋਂ ਜਿਹੜਾ ਰੱਦ ਕੀਤਾ ਗਿਆ। ਹੋਰ ਵੀ ਬਹੁਤ ਸਾਰੀਆਂ ਜਿਹੜੇ ਸਾਡੇ ਉਮੀਦਵਾਰ ਸੀ, ਉਹਨਾਂ ਦੇ ਪਰਚੇ ਰੱਦ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਪਰ ਮੈਂ ਧੰਨਵਾਦ ਕਰਦਾ ਐਸਡੀਐਮ ਮੈਡਮ ਦਾ ਔਰ ਡੀਸੀ ਲੁਧਿਆਣਾ ਸਾਹਿਬ ਦਾ ਕਿ ਜਿਨ੍ਹਾਂ ਨੇ ਇੰਟਰਵੀਨ ਕਰਕੇ ਇਹ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਚਾਲਾਂ ਸੀਗੀਆਂ, ਉਹ ਨਹੀਂ ਚੱਲਣ ਦਿੱਤੀਆਂ, ਜਿਹਦੇ ਕਰਕੇ ਅੱਜ ਸਾਡੇ ਕਾਂਗਰਸ ਪਾਰਟੀ ਦੇ ਸੋਲਾਂ ਦੇ ਸੋਲਾਂ ਉਮੀਦਵਾਰ ਬਲਾਕ ਸੰਮਤੀ ਖੰਨਾ ਦੇ ਵਿੱਚ ਲੜ ਰਹੇ ਨੇ ਔਰ ਦੋਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਨੇ ਉਹ ਲੜ ਰਹੇ ਨੇ। ਔਰ ਸਾਨੂੰ ਪੂਰਾ ਯਕੀਨ ਆ, ਪੂਰੀ ਯਕੀਨ ਆ, ਸਾਨੂੰ ਪ੍ਰਮਾਤਮਾ ਤੇ ਬਹੁਤ ਵੱਡਾ ਭਰੋਸਾ ਹੈ ਔਰ ਲੋਕ ਸਾਡਾ ਸਾਥ ਦੇਣਗੇ।
ਸਰ, ਜਿਹੜੀ ਆਡੀਓ ਵਾਇਰਲ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਐਸਐਸਪੀ ਦੀ?
ਹਾਂਜੀ ਹਾਂਜੀ।
ਇਹ ਵੀ ਇੱਕ ਦੇਖੋ ਬਹੁਤ ਵੱਡਾ ਲੋਕਤੰਤਰ ਤੇ ਧੱਬਾ, ਇੱਕ ਐਡੇ ਵੱਡੇ ਕਾਨੂੰਨ ਦੇ ਮਤਲਬ ਵਿੱਚ ਰਹਿ ਕੇ ਉਹ ਜਿਹੜੇ ਕਾਨੂੰਨ ਦਾ ਰਾਜ ਦੇਣ ਵਾਲੇ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਸਮਝ ਨਹੀਂ ਆ ਰਹੀ ਵੀ ਪੰਜਾਬ ਨੂੰ ਕਿਹੜੇ ਪਾਸੇ ਧੱਕਿਆ ਜਾ ਰਿਹਾ। ਅੱਜ ਪੰਜਾਬ ਨੂੰ ਜੰਗਲ ਰਾਜ ਦੇ ਵੱਲ ਧੱਕਿਆ ਜਾ ਰਿਹਾ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਆ, ਉਹ ਬਿਲਕੁਲ ਸੇਫ ਨਹੀਂ ਹੈ। ਔਰ ਜਿਸ ਤਰੀਕੇ ਨਾਲ ਰੋਜ਼ ਗੋਲੀ ਚੱਲ ਰਹੀ ਆ, ਵਾਰਦਾਤਾਂ ਹੋ ਰਹੀਆਂ ਨੇ, ਲੋਕਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਜਾਨ ਤੱਕ ਲਈ ਜਾ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕੋਈ ਵੀ ਚੀਜ਼ ਜਿਹੜੀ ਆ ਪੰਜਾਬ ਦੇ ਵਿੱਚ ਸੇਫ ਨਹੀਂ ਰਹੀ। ਤੋਂ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਾਡੀ ਬੇਨਤੀ ਹੈ ਕਿ ਆਪਾਂ ਇਸ ਜੰਗਲ ਰਾਜ ਨੂੰ ਖਤਮ ਕਰੀਏ, ਹੰਕਾਰ ਦੇ ਰਾਜ ਨੂੰ ਖਤਮ ਕਰੀਏ ਔਰ ਲੋਕਤੰਤਰ ਦਾ ਰਾਜ ਲੈ ਕੇ ਆਈਏ।
ਕੋਟਲੀ ਸਾਹਿਬ, ਕਿਹਨਾਂ ਮੁੱਦਿਆਂ ਨੂੰ ਲੈ ਕੇ?
ਇੱਕ ਤਾਂ ਸਥਾਨਕ ਮੁੱਦੇ ਨੇ। ਜੇ ਮੈਂ ਖੰਨੇ ਦੀ ਗੱਲ ਕਰਾਂ, ਸਾਡੇ ਰਾਜ ਦੇ ਸਮੇਂ 'ਚ ਲੱਖਾਂ ਨਹੀਂ ਕਰੋੜਾਂ ਰੁਪਈਏ ਅਸੀਂ ਪਿੰਡਾਂ ਦੇ ਵਿੱਚ ਲਿਆ ਕੇ ਦਿੱਤੇ। ਮਨਰੇਗਾ ਜਿਹੜੀ ਆ ਉਹ ਅੱਜ ਬੰਦ ਹੋਈ ਪਈ ਆ, ਕਿਸੇ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲਿਆ ਮਿਲ ਰਿਹਾ। ਔਰ ਉਹਦੇ ਨਾਲ ਨਾਲ ਸੜਕਾਂ ਦਾ ਦੇਖੋ ਹਾਲ ਕੀ, ਟੁੱਟੀਆਂ ਪਈਆਂ ਨੇ ਸੜਕਾਂ, ਬੁਰਾ ਹਾਲ ਆ। ਚਾਰ ਸਾਲਾਂ 'ਚ ਕਿਤੇ ਕੋਈ ਕੰਮ ਜਿਹੜਾ ਉਹ ਨਹੀਂ ਜਿਹੜਾ ਹੋਇਆ। ਔਰ ਉਹਦੇ ਨਾਲ ਨਾਲ ਜਿਹੜੇ ਸੂਬੇ ਦੇ ਮੁੱਦੇ ਨੇ, ਉਹ ਨਸ਼ਿਆਂ ਦਾ ਬਹੁਤ ਵੱਡਾ ਮੁੱਦਾ, ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਮੁੱਦਾ, ਔਰ ਇਹਦੇ ਨਾਲ ਨਾਲ ਜਿਸ ਤਰੀਕੇ ਨਾਲ ਜਿਹੜੇ ਗੈਂਗਸਟਰ ਨੇ ਉਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਅੰਜਾਮ ਦੇ ਰਹੇ ਨੇ। ਇਹ ਬਹੁਤ ਸਾਰੇ ਮੁੱਦੇ ਜਿਹੜੇ ਨੇ ਅੱਜ ਅਸੀਂ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ।
Thank you ਜੀ। ਸਾਡੇ ਵਿੱਚ ਮੌਜੂਦ ਨੇ ਡਾਕਟਰ ਚਾਹਲ ਜੀ, ਤੁਹਾਡਾ ਸਵਾਗਤ ਹੈ J C News 'ਤੇ। ਜੋ ਇਲੈਕਸ਼ਨ ਹੋ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਧੰਨਵਾਦ, ਧੰਨਵਾਦ ਜੀ। ਦੇਖੋ, ਇਲੈਕਸ਼ਨ ਮੈਂ ਇੱਕੇ ਗੱਲ ਕਹਿਣੀ ਚਾਹੂੰਗਾ ਮੰਤਰੀ ਸਾਹਿਬ ਨੂੰ ਵੀ ਇਲੈਕਸ਼ਨ ਫੇਰ ਹੋਣ ਦਿਓ, ਜੇ ਪਤੀਕੜਾਂ ਪੈਂਦੀਆਂ ਦੇਖਣੀਆਂ ਨੇ। ਉਹ ਪਰਚੇ ਵਾਲੀ ਸਿਆਸਤ ਨਾ ਕਰਿਓ ਜਿਹੜੀ ਤੁਸੀਂ ਰੂਟੀਨ ਦੇ ਵਿੱਚ ਕਰਦੇ ਹੋ। ਵੀ ਆ ਹੁਣ ਸਾਡੀ ਜ਼ੋਨ ਦੀ ਵੀ ਲਾ ਲਓ, ਜਿਹੜੀ ਇਹਦੇ ਜੱਦੀ ਜ਼ੋਨ ਆ ਮੰਤਰੀ ਸਾਹਿਬ ਦੀ, ਖੁਦਿਆਂ ਦੇ ਪਿੰਡ ਦੇ ਨਾਂ ਤੇ ਬਣਾਈ ਇਹਨੇ ਜ਼ੋਨ, ਆਪਣੇ ਪਿੰਡ ਦੇ ਨਾਂ ਤੇ, ਸਾਹਪੁਰਾ ਜ਼ੋਨ। ਉੱਥੇ ਜਾ ਕੇ ਮੰਨ ਲਓ ਜਿਹੜਾ ਸਾਡਾ ਮੇਨ ਕੈਂਡੀਡੇਟ ਸੀ ਕਾਂਗਰਸ ਦਾ, ਉਹਦੇ ਕਾਗਜ਼ ਕੈਂਸਲ ਕਰਤੇ।
ਠੀਕ ਹੈ।
ਦੇਖੋ, ਇਲੈਕਸ਼ਨ ਤੋਂ ਨਹੀਂ ਬੰਦੇ ਨੂੰ ਭੱਜਣਾ ਚਾਹੀਦਾ। ਇਲੈਕਸ਼ਨ ਸਾਡੇ ਵੱਲ ਕਰਨ ਉਂਗਲ। ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ ਗੁਰਕੀਰਤ ਸਿੰਘ ਦੀ ਅਗਵਾਈ ਵਿੱਚ, ਕਿਸੇ ਇੱਕ ਕੈ- ਇੱਕ ਜ਼ੋਨ ਦੇ ਹੀ ਪੇਪਰ ਕੈਂਸਲ ਹੋਏ ਹੋਣ?
ਠੀਕ ਆ, ਸਾਡੇ ਤਿੰਨ ਚਾਰ ਜ਼ੋਨਾਂ ਅਸੀਂ ਹਾਰੇ ਵੀ ਆ, ਬਟ ਪਰ ਇਹ ਨਹੀਂ ਵੀ ਕਿਸੇ ਦੇ ਪੇਪਰ ਕੈਂਸਲ ਕਰਾਏ।
ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ ਜੀ?
ਅਪੀਲ ਮੇਰੀ ਲੋਕਾਂ ਨੂੰ ਇਹੀ ਆ, ਖਾਸ ਤੌਰ ਤੇ ਖੰਨਾ ਹਲਕੇ ਦੇ ਸਮੂਹ ਵੋਟਰਾਂ ਨੂੰ, ਵੀ ਕਿਸੇ ਡਰ ਦੇ ਵਿੱਚ ਆ ਕੇ ਜਿਵੇਂ ਦਬਕੇ ਮਾਰ ਕੇ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਦਬਕਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਇੱਕ ਸਾਲ ਰਹਿ ਗਿਆ ਬਸ, ਚਾਰ ਸਾਲ ਲੰਘ ਗਏ। ਜੇ ਪਰਚਿਆਂ ਵਾਲੀ ਸਿਆਸਤ ਨਾ ਕਰਨ ਇਹ, ਤਾਂ ਸੌ ਪਰਸੈਂਟ ਇਹਨਾਂ ਨੂੰ ਬਲਾਕ ਸੰਮਤੀ ਵੀ ਜਿੱ- ਵੀ ਜਿੱਤਾਂਗੇ ਅਸੀਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਦੋਨੋਂ ਚੋਣਾਂ ਜਿੱਤਾਂਗੇ।
ਠੀਕ ਹੈ, thank you.
ਧੰਨਵਾਦ ਜੀ।
ਸਾਰੇ ਸਤਿਕਾਰਯੋਗ ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਜਿਹੜੀ ਚੋਣ ਹੈ, ਉਹ ਖੰਨੇ ਦੇ ਵਿੱਚ ਵੀ ਜਿਹੜੀ ਅ, ਚੋਣ ਨੂੰ ਲੈ ਕੇ ਜਿਹੜੀ ਪ੍ਰਕਿਰਿਆ ਹੁੰਦੀ ਹੈ, ਉਹ ਪੂਰੀ ਹੋ ਚੁੱਕੀ ਹੈ।